ਹਾਂਜੀ, ਸਤਿ ਸ੍ਰੀ ਅਕਾਲ ਜੀ। RavinderKaur channel ਤੇ ਤੁਹਾਡਾ ਸਵਾਗਤ ਹੈ। ਅੱਜ ਫੇਰ ਆਪਾਂ ਇੱਕ ਨਵੇਂ ਵਿਸ਼ੇ ਤੇ ਕੁਝ ਗੱਲਾਂ ਕਰਾਂਗੇ। ਜੋ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਮਾ ਰਹੇ ਹੋ, ਉਹ ਤੁਹਾਡੇ ਆਖਰੀ ਸਮੇਂ ਤੱਕ ਕੰਮ ਆਊਗਾ, ਚਾਹੇ ਉਹ ਪੈਸਾ ਹੈ, ਚੰਗੇ ਕਰਮ ਨੇ ਜਾਂ ਜੋ ਵੀ ਤੁਸੀਂ ਕੰਮ ਕਰ ਰਹੇ ਹੋ, ਉਹ ਤੁਹਾਡੇ ਸਭ ਦੇ ਆਪਣੇ ਆਖਰੀ ਸਮੇਂ ਤੱਕ ਕੰਮ ਆਉਂਦਾ, ਆਪਣੇ ਜੀਵਨ ਦੇ ਅੰਤਿਮ ਸਮੇਂ ਦੇ ਵਿੱਚ। ਤਾਂ ਆਪਣੇ ਜੀਵਨ ਦੇ ਵਿੱਚ ਜੋ ਵੀ ਮਿਹਨਤ ਕਰ ਰਹੇ ਹਾਂ ਆਪਾਂ, ਉਹ ਮਿਹਨਤ ਕਰਨ ਦੇ ਨਾਲ ਨਾਲ ਪਰਮਾਤਮਾ ਦਾ ਨਾਮ ਸਿਮਰਨ ਜ਼ਰੂਰ ਕਰਿਆ ਕਰੋ, ਚੰਗੇ ਕਰਮ ਕਰਦੇ ਰਹੋ, ਆਪਣੇ ਅੰਦਰ ਹਮੇਸ਼ਾ ਨਿਮਰਤਾ ਤੇ ਸਹਿਣ ਸ਼ਕਤੀ ਦੇ ਭਾਵ ਪੈਦਾ ਕਰਿਆ ਕਰੋ, ਤਾਂ ਜੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਡੀ ਜ਼ਿੰਦਗੀ ਨੂੰ ਸੁਖਾਲਾ ਕਰ ਦੇਣ। ਇਹ ਆਪਣੀ ਜ਼ਿੰਦਗੀ ਦੇ ਵਿੱਚ ਖੂਬਸੂਰਤ ਤਰੀਕੇ ਨਾਲ ਜ਼ਿੰਦਗੀ ਨੂੰ ਜਿਹੜੀ ਜਿਉਣ ਦੀ ਉਹ ਕੋਸ਼ਿਸ਼ ਕਰਨੀ ਚਾਹੀਦੀ ਹੈ। ਤੇ ਰੱਬ ਅੱਗੇ ਅਰਦਾਸ ਕਰਿਆ ਕਰੋ ਕਿ ਰੱਬਾ ਸਾਨੂੰ ਕਿਸੇ ਤੋਂ ਲੈਣ ਵਾਲਿਆਂ ਦੀ ਸੂਚੀ 'ਚ ਕਦੇ ਸ਼ਾਮਲ ਨਾ ਕਰੀਂ, ਸਗੋਂ ਸਾਨੂੰ ਦੇਣ ਵਾਲਿਆਂ ਦੀ ਸੂਚੀ 'ਚ ਸ਼ਾਮਲ ਕਰੀਂ, ਚਾਹੇ ਉਹ ਪੈਸੇ ਪੱਖੋਂ ਹੋਵੇ ਜਾਂ ਕਿਸੇ ਵੀ ਚੀਜ਼ ਦੇ ਪੱਖੋਂ ਹੋਵੇ। ਰੱਬਾ ਸਾਨੂੰ ਕਿਸੇ ਤੋਂ ਨੀਵਾਂ ਹੋ ਕੇ ਮੰਗਣਾ ਨਾ ਪਵੇ ਵੇ, ਕਿਸੇ ਤੋਂ ਕੋਈ ਚੀਜ਼ ਲੈਣੀ ਨਾ ਪਵੇ। ਸਾਨੂੰ ਇੰਨੇ ਕੁ ਕਾਬਲ ਬਣਾ ਦੇ ਵੀ ਅਸੀਂ ਆਪਣੀ ਮਿਹਨਤ ਕਰਕੇ ਅਸੀਂ ਆਪਣੇ ਆਪ ਦੂਜਿਆਂ ਨੂੰ ਜੋ ਸਾਡੇ ਕੋਲ ਹੈਗਾ ਉਹਦੇ ਵਿੱਚੋਂ ਥੋੜ੍ਹੇ ਤੋਂ ਥੋੜ੍ਹੇ ਦੇ ਵਿੱਚੋਂ ਅਸੀਂ ਦੂਜਿਆਂ ਦੀ ਮਦਦ ਕਰ ਸਕੀਏ। ਦੇਣ ਵਾਲਿਆਂ ਦੀ ਸੂਚੀ 'ਚ ਸ਼ਾਮਲ ਕਰੇ ਵੀ ਪਰਮਾਤਮਾ ਸਾਨੂੰ ਕਿਸੇ ਤੋਂ ਲੈਣ ਵਾਲਿਆਂ ਦੀ ਸੂਚੀ 'ਚ ਨਾ ਸ਼ਾਮਲ ਕਰੇ, ਕਿਉਂਕਿ ਜੇ ਸਾਡੇ ਕੋਲ ਕੁਝ ਹੋਊਗਾ ਤਾਂ ਹੀ ਅਸੀਂ ਉਹਦੇ ਵਿੱਚੋਂ ਦੂਸਰਿਆਂ ਦੀ ਮਦਦ ਕਰ ਸਕਦੇ ਹਾਂ। ਔਖੇ ਸਮੇਂ ਦੇ ਵਿੱਚ ਥੋੜ੍ਹਾ ਬਹੁਤਾ ਆਪਣੇ ਕੋਲ ਦੇ ਸਕਦੇ ਹਾਂ। ਆਪਣੇ ਘਰ ਦੇ ਵਿੱਚ ਵੀ ਕਈ ਵਾਰੀ ਜਦੋਂ ਆਪਣੇ ਕੋਲ ਕੋਈ ਚੀਜ਼ ਵਾਧੂ ਹੁੰਦੀ ਹੈ ਤਾਂ ਹੀ ਆਪਾਂ ਉਹ ਦੂਸਰਿਆਂ ਨੂੰ ਦੇ ਸਕਦੇ ਹਾਂ ਉਹਦੇ ਵਿੱਚੋਂ। ਜਦੋਂ ਆਪਣੇ ਕੋਲ ਹੀ ਨਹੀਂ ਕੁਛ ਹੈਗਾ, ਫਿਰ ਆਪਾਂ ਦੂਸਰਿਆਂ ਨੂੰ ਕਿੱਥੋਂ ਕੋਈ ਚੀਜ਼ ਦੇਵਾਂਗੇ? ਇਸ ਲਈ ਆਪਣੇ ਲਈ ਚੰਗੇ ਕਰਮ ਕਰਦੇ ਰਹੋ, ਚੰਗਾ ਬੀਜ ਬੀਜਦੇ ਰਹੋ, ਉਹ ਤਾਂ ਚੰਗਾ ਹੀ ਫਲ ਮਿਲੂਗਾ। ਜਿਹੋ ਜਿਹੇ ਅਸੀਂ ਕਰਮ ਕਰ ਰਹੇ ਹਾਂ, ਜੋ ਆਪਣੇ ਜੀਵਨ ਦੇ ਵਿੱਚ ਕਮਾ ਰਹੇ ਹਾਂ, ਉਹ ਸਾਰਾ ਕੁਛ ਸਾਨੂੰ ਇਸੇ ਜੀਵਨ ਦੇ ਵਿੱਚ ਮਿਲ ਜਾਣਾ ਹੈ। ਅੰਤਿਮ ਸਮੇਂ ਤੱਕ ਆਉਂਦੇ ਆਉਂਦੇ ਬੰਦੇ ਨੂੰ ਸਾਰਾ ਕੁਛ ਪਤਾ ਲੱਗਣ ਲੱਗ ਜਾਂਦਾ ਹੈ। ਉਹ ਜਿਹੋ ਜਿਹੇ ਕਰਮ ਕਰ ਰਹੇ ਉਹ ਸਾਨੂੰ ਅੰਤਿਮ ਸਮੇਂ ਤੱਕ ਭੋਗਣੇ ਪੈਣਗੇ। ਜੇ ਚੰਗੇ ਕਰਮ ਕਰ ਰਹੇ ਹੋ ਤਾਂ ਚੰਗਾ ਜੀਵਨ ਹੋਊਗਾ, ਜੇ ਮਾੜੇ ਕਰ ਰਹੇ ਹੋ ਤਾਂ ਫਿਰ ਉਹ ਤੰਗੀਆਂ ਮੁਸ਼ਕਲਾਂ ਦੇ ਵਿੱਚ ਲੰਘ ਜਾਂਦਾ ਹੈ ਸਮਾਂ। ਕਿਸੇ ਲਈ ਕਦੇ ਵੀ ਮਾੜਾ ਨਾ ਸੋਚੋ। ਸਮੇਂ ਦਾ ਕੋਈ ਪਤਾ ਨਹੀਂ ਹੈਗਾ ਕਿ ਕਿਹੜੇ ਵਕਤ ਕਿਸੇ ਨਾਲ ਕਦੋਂ ਕੋਈ ਵਿਸ਼ਵਾਸਘਾਤ ਜਾਂ ਬੇਈਮਾਨੀ ਤੁਹਾਡੇ ਅੱਗੇ ਆ ਜਾਵੇ, ਕਿਸੇ ਨਾਲ ਕੀਤੀ ਹੋਈ ਬੇਈਮਾਨੀ। ਸੋ ਇਸ ਨਾਲ ਰਿਲੇਟਡ ਤੁਹਾਨੂੰ ਮੈਂ ਇੱਕ ਛੋਟੀ ਜਿਹੀ ਸਟੋਰੀ ਸੁਣਾਉਣ ਲੱਗੀ ਹਾਂ, ਕਹਾਣੀ ਸੁਣਾਉਣ ਲੱਗੀ ਹਾਂ ਵੀ ਜੋ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਇਕੱਠਾ ਕਰ ਰਹੇ ਹਾਂ ਉਹ ਤੁਹਾਨੂੰ ਆਖਰੀ ਸਮੇਂ 'ਤੇ ਆਪਣੇ ਕੰਮ ਜ਼ਰੂਰ ਆਊਗਾ। ਉਹ ਇੱਕ ਦਿਨ ਇੱਕ ਰਾਜੇ ਨੇ ਆਪਣੇ ਤਿੰਨ ਮੰਤਰੀਆਂ ਨੂੰ ਦਰਬਾਰ 'ਚ ਬੁਲਾ ਲਿਆ ਅਤੇ ਉੱਥੇ ਉਹਨੇ ਆਦੇਸ਼ ਦਿੱਤਾ ਕਿ ਹਰੇਕ ਵਿਅਕਤੀ ਇੱਕ ਥੈਲਾ ਚੱਕੇ ਅਤੇ ਅਲੱਗ-ਅਲੱਗ ਬਾਗਾਂ ਦੇ ਵਿੱਚ ਭੇਜਤਾ ਉਹਨਾਂ ਨੂੰ ਵੀ ਇਹ ਤਿੰਨੇ ਥੈਲੇ ਅਲੱਗ-ਅਲੱਗ ਬਾਗਾਂ ਦੇ ਵਿੱਚ ਜਾ ਕੇ ਤੁਸੀਂ ਤਿੰਨੇ ਮੰਤਰੀਆਂ ਨੂੰ ਕਹਿ ਤਾ ਵੀ ਤੁਸੀਂ ਇਹਨਾਂ ਦੇ ਵਿੱਚ ਫਲ ਪਾ ਕੇ ਲੈ ਕੇ ਆਓ, ਚੰਗੇ ਚੰਗੇ ਫਲ ਇਕੱਠੇ ਕਰਕੇ ਲੈ ਕੇ ਆਇਓ। ਉਹ ਤਿੰਨੇ ਜਿਹੜੇ ਮੰਤਰੀ ਸੀ ਵੱਖ-ਵੱਖ ਬਾਗਾਂ ਦੇ ਵਿੱਚ ਚਲੇ ਗਏ।
ਪਹਿਲੇ ਮੰਤਰੀ ਨੇ ਤਾਂ ਸੋਚਿਆ ਕਿ ਉਹ ਰਾਜੇ ਲਈ ਚੰਗੇ ਤੇ ਸਵਾਦਲੇ ਫਲ ਇਕੱਠੇ ਕਰੇ ਤਾਂ ਜੋ ਰਾਜਾ ਖੁਸ਼ ਹੋ ਜਾਵੇ। ਉਹਨੇ ਕੀ ਕਰਿਆ, ਬਹੁਤ ਮਿਹਨਤ ਕੀਤੀ, ਸਾਰਾ ਦਿਨ ਮਿਹਨਤ ਕਰਦਾ ਰਿਹਾ, ਵਧੀਆ ਵਧੀਆ ਮਿੱਠੇ ਤੇ ਸਵਾਦਲੇ ਫਲ ਉਹਨੇ, ਤਾਜ਼ੇ ਤਾਜ਼ੇ ਫਲ ਉਹਨੇ ਥੈਲੇ ਦੇ ਵਿੱਚ ਭਰ ਲਏ। ਤੇ ਦੂਜੇ ਮੰਤਰੀ ਨੇ ਸੋਚਿਆ ਤੇ ਰਾਜਾ ਹਰੇਕ ਫਲ ਦੀ ਜਾਂਚ ਨਹੀਂ ਕਰੂਗਾ, ਵੀ ਹਰੇਕ ਫਲ ਨੂੰ ਨਹੀਂ ਦੇਖੂਗਾ ਉਹ। ਉਹਨੇ ਕੀ ਕਰਿਆ, ਛੇਤੀ ਛੇਤੀ ਫਲ ਤੇ ਜਿਹੜੇ ਉਹ ਵਿੱਚੇ ਤਾਜ਼ੇ, ਵਿੱਚੇ ਅੱਧ ਪੱਕੇ, ਵਿੱਚੇ ਗਲੇ ਸੜੇ ਜਿਹੇ ਫਲ ਉਹਨੇ ਇਕੱਠੇ ਕਰਕੇ ਥੈਲੇ ਵਿੱਚ ਭਰ ਲਏ ਵੀ ਰਾਜੇ ਨੇ ਕਿਹੜਾ ਦੇਖਣਾ। ਫਿਰ ਉਸ ਤੋਂ ਬਾਅਦ ਤੀਸਰੇ ਮੰਤਰੀ ਨੇ ਸੋਚਿਆ, ਤਿੰਨੋਂ ਅਲੱਗ-ਅਲੱਗ ਬਾਗਾਂ ਦੇ ਵਿੱਚ ਸੀ, ਤਿੰਨਾਂ ਦੀ ਅਲੱਗ-ਅਲੱਗ ਸੋਚ ਸੀ। ਜਿਹੜਾ ਤੀਜਾ ਮੰਤਰੀ ਸੀ ਉਹਨੇ ਸੋਚਿਆ ਵੀ ਰਾਜਾ ਤਾਂ ਸਿਰਫ ਇੱਕ ਭਰੇ ਹੋਏ ਥੈਲੇ ਨੂੰ ਹੀ ਦੇਖੂਗਾ ਵੀ ਉਹਦੇ ਅੰਦਰ ਕੀ ਹੈ, ਉਹਨੇ ਕਿਹੜਾ ਖੋਲ੍ਹ ਕੇ ਦੇਖਣਾ। ਇਸ ਕਰਕੇ ਉਹਨੇ ਸਮਾਂ ਬਚਾਉਣ ਦੇ ਮਾਰੇ ਨੇ ਫਟਾਫਟ ਕੀ ਹੈ ਥੈਲੇ ਦੇ ਵਿੱਚ ਘਾਹ ਫੂਸ ਪੱਤੇ ਇਕੱਠੇ ਕਰ ਲਏ ਤੀਸਰੇ ਮੰਤਰੀ ਨੇ। ਅਗਲੇ ਦਿਨ ਰਾਜੇ ਨੇ ਤਿੰਨੇ ਮੰਤਰੀਆਂ ਨੂੰ ਦਰਬਾਰ 'ਚ ਬੁਲਾਇਆ ਤੇ ਥੈਲੇ ਖੋਲ੍ਹ ਕੇ ਵੀ ਨਹੀਂ ਦੇਖੇ ਹੈਗੇ ਉਹਨੇ ਰਾਜੇ ਨੇ। ਉਹਨੇ ਕੀ ਕਰਿਆ, ਰਾਜੇ ਨੇ ਆਦੇਸ਼ ਆਪਣੇ ਹੋਰ ਜਿਹੜੇ ਮੰਤਰੀ ਸੀਗੇ ਉਹਨਾਂ ਨੂੰ ਆਦੇਸ਼ ਦਿੱਤਾ ਵੀ ਤਿੰਨਾਂ ਨੂੰ ਤੁਸੀਂ ਉਹਨਾਂ ਦੇ ਥੈਲਿਆਂ ਦੇ ਸਮੇਤ ਕਈ ਮਹੀਨਿਆਂ ਤੱਕ ਦੂਰ ਕੋਈ ਜੇਲ੍ਹ ਹੋਊਗੀ ਉਹਦੇ ਵਿੱਚ ਬੰਦ ਕਰ ਦਿਓ, ਕੈਦ ਕਰ ਦਿਓ ਤੁਸੀਂ ਉਹ ਮੰਤਰੀ, ਉਹਨਾਂ ਨੂੰ ਮੰਤਰੀਆਂ ਨੂੰ ਜਿਹੜੇ ਜਿਨ੍ਹਾਂ ਨੂੰ ਫਲ ਇਕੱਠੇ ਕਰਨ ਵਾਸਤੇ ਭੇਜਿਆ ਸੀਗਾ। ਤਿੰਨੇ ਮੰਤਰੀਆਂ ਨੂੰ ਕਿਸੇ ਦੂਰ ਦੀ ਜੇਲ੍ਹ ਦੇ ਵਿੱਚ ਕੈਦ ਕਰਤਾ। ਹੁਣ ਜਦੋਂ ਜੇਲ੍ਹ ਦੇ ਵਿੱਚ ਉਹਨਾਂ ਕੋਲ ਖਾਣ ਪੀਣ ਵਾਸਤੇ ਉਹੀ ਕੁਝ ਸੀ ਜੋ ਉਹਨਾਂ ਨੇ ਆਪਣੇ ਥੈਲੇ ਦੇ ਵਿੱਚ ਇਕੱਠਾ ਕੀਤਾ ਹੋਇਆ ਸੀ। ਜਿਸ ਮੰਤਰੀ ਨੇ ਚੰਗੇ ਚੰਗੇ ਫਲ ਇਕੱਠੇ ਕੀਤੇ ਹੋਏ ਸੀਗੇ ਉਹ ਤਾਂ ਆਰਾਮ ਨਾਲ 3 ਮਹੀਨੇ ਤੱਕ ਖਾਂਦਾ ਰਿਹਾ ਤੇ ਆਸਾਨੀ ਨਾਲ ਉਹਨੇ ਜੀਵਨ ਬਤੀਤ ਕਰ ਲਿਆ। ਤੇ ਜਿਹੜਾ ਦੂਜਾ ਮੰਤਰੀ ਸੀ ਉਹਨੇ ਕੁਝ ਕੁ ਦਿਨ ਤਾਜ਼ੇ ਫਲ ਖਾਧੇ, ਪਰ ਫਿਰ ਉਹਨੇ ਉਹਦੇ ਵਿੱਚ ਗਲੇ ਸੜੇ ਜਿਹੜੇ ਫਲ ਪਾਏ ਹੋਏ ਸੀਗੇ ਉਹਦੇ ਕਰਕੇ ਉਹ ਬਿਮਾਰ ਹੋ ਗਿਆ, ਜਿਹਦੇ ਕਰਕੇ ਉਹਨੂੰ ਬਹੁਤ ਦੁੱਖ ਤਕਲੀਫ ਝੱਲਣੀ ਪਈ। ਤੇ ਜਿਹੜਾ ਤੀਜਾ ਮੰਤਰੀ ਸੀ ਉਹਨੇ ਉਹਦੀ ਜਿਹੋ ਜਿਹੀ ਸੋਚ ਸੀਗੇ, ਜਿਹੋ ਜਿਹਾ ਦੂਜਿਆਂ ਬਾਰੇ ਸੋਚਦਾ ਸੀਗਾ, ਉਹਨੂੰ ਉਹੋ ਜਿਹੀ ਭੁਗਤਣਾ ਪਿਆ। ਤੀਸਰਾ ਮੰਤਰੀ ਸੀ ਜਿਹੜਾ, ਜਿਹਨੇ ਥੈਲੇ ਦੇ ਵਿੱਚ ਘਾਹ ਤੇ ਪੱਤੇ ਭਰੇ ਹੋਏ ਸੀਗੇ, ਉਹ ਕੁਝ ਦਿਨਾਂ ਦੇ ਵਿੱਚ ਹੀ ਭੁੱਖ ਨਾਲ ਮਰ ਗਿਆ, ਕਿਉਂਕਿ ਉਹਦੇ ਕੋਲ ਕੁਛ ਹੈ ਹੀ ਨਹੀਂ ਸੀਗਾ, ਘਾਹ ਫੂਸ ਰਹਿ ਗਿਆ ਸੀ। ਉਹਨੇ ਕਿਹਾ ਸੋਚਿਆ ਵੀ ਇਹਨੇ ਕਿਹੜਾ ਦੇਖਣਾ। ਹੁਣ ਆਪਣੇ ਆਪ ਨੂੰ ਤੁਸੀਂ ਪੁੱਛੋ ਵੀ ਤੁਸੀਂ ਕੀ ਇਕੱਠਾ ਕਰ ਰਹੇ ਹੋ, ਹੈ ਨਾ? ਤੇ ਤੁਸੀਂ ਆਪਣੇ ਜੀਵਨ ਦੇ ਬਾਗ ਦੇ ਵਿੱਚੋਂ, ਜਿਹੜਾ ਆਪਣਾ ਜੀਵਨ ਹੈ ਇਹ ਇੱਕ ਆਪਣਾ ਬਾਗ ਦੀ ਤਰ੍ਹਾਂ ਇਹ ਤੁਸੀਂ ਜਿਹੋ ਜਿਹਾ ਚਾਹੋਗੇ, ਜਿਹੋ ਜਿਹੇ ਕਰਮ ਕਰ ਰਹੇ ਹੋ, ਚੰਗੇ ਕਰ ਰਹੇ ਹੋ, ਮਾੜੇ ਕਰ ਰਹੇ ਹੋ, ਉਹਦੇ ਵਿੱਚ ਉਹੋ ਜਿਹੇ ਬੀਜ ਬੋਏ ਜਾ ਰਹੇ ਨੇ, ਉਸ ਤਰ੍ਹਾਂ ਦੇ ਉਹ ਆਪਾਂ ਨੂੰ ਵੱਡੇ ਹੋ ਕੇ ਉਹ ਫਲ ਦੇਣਗੇ ਉਹ ਚੀਜ਼ਾਂ। ਇਸ ਕਰਕੇ ਯਾਦ ਰੱਖੋ ਹਮੇਸ਼ਾ ਵੀ ਜੋ ਤੁਸੀਂ ਇਕੱਠਾ ਕਰ ਰਹੇ ਹੋ ਉਹ ਤੁਹਾਨੂੰ ਆਖਰੀ ਸਮੇਂ ਤੱਕ ਕੰਮ ਆਊਗਾ, ਕਿਉਂਕਿ ਦੁਨੀਆ ਦਾ ਰਾਜਾ ਜਿਹੜਾ ਉਹ ਪਰਮਾਤਮਾ ਹੈ, ਉਹ ਤੁਹਾਨੂੰ ਸਾਰੇ ਪਾਸਿਆਂ ਤੋਂ ਹੀ ਦੇਖ ਰਿਹਾ। ਇਸ ਕਰਕੇ ਕਦੇ ਵੀ ਕਿਸੇ ਨਾਲ ਚੋਰੀ, ਠੱਗੀ ਜਾਂ ਬੇਈਮਾਨੀ, ਵਿਸ਼ਵਾਸਘਾਤ ਕਦੇ ਨਾ ਕਰੋ। ਇਹ ਸੋਚਿਆ ਕਰੋ ਵੀ ਹਰ ਸਮੇਂ ਵੀ ਉਹ ਪਰਮਾਤਮਾ ਦੇਖ ਰਿਹਾ, ਜੇ ਦੂਜਾ ਨਹੀਂ ਦੇਖ ਰਿਹਾ ਹੈਗਾ ਜਿਹਦੇ ਪ੍ਰਤੀ ਕਰ ਰਹੇ ਹਾਂ, ਤਾਂ ਉਹ ਉੱਪਰ ਵਾਲਾ ਜ਼ਰੂਰ ਦੇਖ ਰਿਹਾ। ਇਸ ਕਰਕੇ ਹਮੇਸ਼ਾ ਜ਼ਿੰਦਗੀ ਦੇ ਵਿੱਚ ਆਪਣੇ ਪਾਸੋਂ ਚੰਗੇ ਕਰਮ ਕਰਦੇ ਰਹੋ। ਤੁਹਾਡੇ ਬਾਰੇ ਕੋਈ ਦੂਸਰਾ ਮਾੜਾ ਸੋਚ ਰਿਹਾ ਹੈ, ਕੋਈ ਗਲਤ ਸੋਚ ਰਿਹਾ, ਕੋਈ ਸ਼ੱਕ ਕਰ ਰਿਹਾ, ਕੁਛ ਕਰ ਰਿਹਾ, ਅੱਜ ਦੀ ਦੁਨੀਆ ਦੇ ਵਿੱਚ ਇਹੀ ਹੈ ਵੀ ਕੋਈ ਕਿਸੇ ਨੂੰ ਚੰਗਾ ਨਹੀਂ ਕਹਿੰਦਾ। ਜੇ ਕੋਈ ਜਿੰਨਾ ਮਰਜ਼ੀ ਚੰਗਾ ਇਨਸਾਨ ਹੋਵੇ ਉਹਨੂੰ ਵੀ ਦੂਸਰਾ ਮਾੜਾ ਹੀ ਬੋਲਦਾ। ਪਰ ਤੁਸੀਂ ਰੱਬ ਦੀ ਕਚਹਿਰੀ ਦੇ ਵਿੱਚ ਚੰਗੇ ਬਣ ਕੇ ਜਾਓ ਬਸ।
ਇਹੀ ਹੈ ਵੀ ਆਪਣੇ ਚੰਗੇ ਕਰਮ ਕਰਦੇ ਰਹੋ, ਕਿਸੇ ਨੂੰ ਸਫਾਈਆਂ ਦੇਣ ਦੀ ਜ਼ਰੂਰਤ ਨਹੀਂ ਹੈਗੀ। ਉੱਪਰ ਵਾਲਾ ਸਭ ਕੁਝ ਦੇਖ ਰਿਹਾ ਵੀ ਕਿਹੜਾ ਚੰਗਾ ਹੈ, ਕਿਹੜਾ ਮਾੜਾ ਹੈ, ਸਭ ਕੁਝ ਉਹਨੂੰ ਪਤਾ ਹੈ। ਇਸ ਕਰਕੇ ਜਿਸ ਨੇ ਸਾਨੂੰ ਜੀਵਨ ਦਿੱਤਾ ਹੈ, ਉਹਦੀ ਰਜ਼ਾ ਦੇ ਵਿੱਚ ਰਹਿ ਕੇ ਉਹਦੀ ਨਜ਼ਰ ਦੇ ਵਿੱਚ ਚੰਗੇ ਬਣ ਕੇ ਰਹੀਏ। ਸੋ ਇਹ ਛੋਟੀ ਜਿਹੀ ਕਹਾਣੀ ਸੀ। ਜੇ ਤੁਹਾਨੂੰ ਮੇਰੇ ਵਿਚਾਰ ਵਧੀਆ ਲੱਗੇ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ।